ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਬਲੂਮਬਰਗ ਦੇ ਅਨੁਸਾਰ ਕੈਨੇਡਾ ਦੀ ਸੁਤੰਤਰਤਾ ਕੌਮੀ ਵਕੀਲ ਨੈਨਸੀ ਹੈਲੀ ਨੇ ਪ੍ਰਧਾਨ ਮੰਤਰੀ justin trudeau ਦੀ ਅਸਥਾਈ ਇਮੀਗ੍ਰੇਸ਼ਨ ਨੂੰ ਘਟਾਉਣ ਦੀ ਯੋਜਨਾ ਤੇ ਚਿੰਤਾ ਜ਼ਾਹਰ ਕੀਤੀ ਹੈ। ਮਹੱਤਵਪੂਰਨ ਆਰਥਿਕ ਪ੍ਰਭਾਵਾਂ ਦੀ ਚੇਤਾਵਨੀ ਦਿੰਦਿਆਂ ਰੁਜ਼ਗਾਰਦਾਤਾਵਾਂ ਦੇ ਲਈ ਕਮਿਸ਼ਨ ਵੱਲੋਂ ਹੈਲੀ ਨੇ ਇੱਕ ਅਗਸਤ ਨੂੰ ਟਰੂਡੋ ਦੇ ਤਿੰਨ ਕੈਬਨਿਟ ਮੰਤਰੀਆਂ ਨੂੰ ਮੌਜੂਦਾ ਤੇ ਭਵਿੱਖ ਵਿੱਚ ਮਜ਼ਦੂਰਾਂ ਦੀ ਕਮੀ ਨੂੰ ਦੇਖਦੇ ਹੋਏ ਆਖਿਆ ਕਿ ਅਸਥਾਈ ਇਮੀਗ੍ਰੇਸ਼ਨ ਵਿੱਚ ਕਮੀ ਦੇ ਕਾਰੋਬਾਰਾਂ ਲਈ ਘਾਤਕ ਤੇ ਆਰਥਿਕ ਨਤੀਜੇ ਹੋ ਸਕਦੇ ਨੇ, ਉਹਨਾਂ ਦੇ ਵਿਕਾਸ ਦੀ ਸੰਭਾਵਨਾ ਨੂੰ ਸੀਮਤ ਕਰ ਸਕਦੇ ਨੇ। ਉਸ ਦਾ ਪੱਤਰ ਕੈਨੇਡੀਅਨ ਚੈਂਬਰ ਆਫ ਕਮਰਸ ਅਤੇ Canadian Federation of Independent Business ਦੁਆਰਾ ਸਮਰਪਿਤ ਵਿਆਪਕ ਵਪਾਰਕ ਭਾਈਚਾਰੇ ਦੀਆਂ ਚਿੰਤਾਵਾਂ ਨੂੰ ਦਰਸਾਉਂਦਾ ਹੈ। ਕੈਨੇਡਾ ਦੀ ਜਨਸੰਖਿਆ ਵਾਧੇ ਦਰ ਦੀ ਹਾਲ ਹੀ ਵਿੱਚ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਤੱਕ ਵੱਧ ਗਈ ਹੈ, ਜੋ ਕਿ ਸੰਸਾਰ ਵਿੱਚ ਸਭ ਤੋਂ ਉੱਚੇ ਸਥਾਨਾਂ ਵਿੱਚੋਂ ਇੱਕ ਹੈ। ਅੰਤਰਰਾਸ਼ਟਰੀ ਵਿਦਿਆਰਥੀ ਵਿਦੇਸ਼ੀ ਕਾਮਿਆਂ ਦੇ ਸ਼ਰਨ ਮੰਗਣ ਵਾਲਿਆਂ ਸਮੇਤ ਅਸਥਾਈ ਨਿਵਾਸੀਆਂ ਦੀ ਆਮਦ ਦੁਆਰਾ ਚਲਾਇਆ ਜਾਂਦਾ ਹੈ। ਇਸ ਤੇਜ਼ ਵਾਧੇ ਕਰਕੇ ਘਰਾਂ ਦੀ ਘਾਟ ਹੋਰ ਵਿਗੜ ਰਹੀ ਹੈ ਤੇ ਟਰੂਡੋ ਦੀ ਪ੍ਰਸਿੱਧੀ ਵਿੱਚ ਗਿਰਾਵਟ ਦੇ ਅੰਦਰ ਯੋਗਦਾਨ ਪਾਇਆ ਗਿਆ। ਸਰਕਾਰ ਨੇ ਵਿਦਿਆਰਥੀ ਵੀਜ਼ਾ ਤਾਂ ਪਹਿਲਾਂ ਹੀ ਕੈਪ ਲਗਾ ਕੇ ਬੰਦ ਕਰ ਦਿੱਤਾ, ਜਿਸ ਨਾਲ ਕਾਰੋਬਾਰੀਆਂ ਨੂੰ ਇੱਕ ਵੱਡੀ ਚਿੰਤਾ ਕਿ ਅਸਥਾਈ ਕਰਮਚਾਰੀਆਂ ਤੇ ਹੋਰ ਪਾਬੰਦੀਆਂ ਵੀ ਲੱਗ ਸਕਦੀਆਂ ਨੇ। ਰੁਜ਼ਗਾਰ ਮੰਤਰੀ ਰੈਡੀ ਨੇ ਵਪਾਰਕ ਸਮੂਹਾਂ ਨੂੰ ਸੂਚਿਤ ਕੀਤਾ ਕਿ ਉਹ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਵਰਤੋਂ ਨੂੰ ਸੀਮਤ ਕਰਨ ਦੀ ਯੋਜਨਾ ਬਣਾ ਰਹੇ ਨੇ। ਅਜਿਹਾ ਪ੍ਰੋਗਰਾਮ ਜਿਸ ਨੂੰ ਧੋਖਾਧੜੀ ਅਤੇ ਦੁਰਵਿਵਹਾਰ ਦੀ ਇਜਾਜ਼ਤ ਦੇਣ ਨਾਲ ਵਧਦੀ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਬਾਵਜੂਦ ਕੈਨੇਡਾ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਭਾਵੇਂ ਕਿ ਜੂਨ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਚਾਰ ਪ੍ਰਤੀਸ਼ਤ ਤੱਕ ਪਹੁੰਚ ਗਈ ਸੀ, ਖਾਸ ਤੌਰ ਤੇ ਨੌਜਵਾਨ ਕਾਮਿਆਂ ਵਿੱਚ ਤੇਰਾਂ ਪੁਆਇੰਟ ਪੰਜ ਪ੍ਰਤੀਸ਼ਤ ਦੀ ਉੱਚ ਦਰ ਦੇ ਨਾਲ। ਬਹੁਤ ਸਾਰੇ ਅਸਥਾਈ ਕਾਮੇ ਰਿਟੇਲ ਅਤੇ ਪ੍ਰਾਹੁਣਾਚਾਰੀ ਵਰਗੇ ਖੇਤਰਾਂ ਵਿੱਚ ਘੱਟ ਤਨਖਾਹ ਵਾਲੇ ਅਕੁਸ਼ਲ ਅਹੁਦਿਆਂ ਤੇ ਕੰਮ ਕਰ ਰਹੇ ਨੇ। ਹੈਲੀ ਨੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦਾ ਬਚਾਅ ਕੀਤਾ ਤੇ ਇਸ ਨੂੰ ਕਈ ਸਾਲਾਂ ਤੋਂ ਇਸ ਦੀ ਵਿਸ਼ੇਸ਼ਤਾ ਰੱਖਣ ਵਾਲੀ ਕਠੋਰਤਾ ਦੇ ਬਾਵਜੂਦ ਇਸ ਦਾ ਨਾਮ ਬਦਨਾਮ ਦੱਸਿਆ ਜਾ ਰਿਹਾ ਹੈ। ਉਸ ਨੇ ਦਲੀਲ ਦਿੱਤੀ ਹੈ ਕਿ ਪ੍ਰੋਗਰਾਮ ਦੀ ਆਲੋਚਨਾ ਅਕਸਰ ਬੇਪਰਮਾਣਿਤ ਕਿੱਸਿਆਂ ਦੇ ਆਧਾਰ ਤੇ ਹੁੰਦੀ ਹੈ। ਪ੍ਰੋਗਰਾਮ ਲਈ ਰੁਜ਼ਗਾਰਦਾਤਾਵਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਤੋਂ ਪਹਿਲਾਂ ਕੈਨੇਡੀਅਨਾਂ ਨੂੰ ਨੌਕਰੀ ਦਾ ਇਸ਼ਤਿਹਾਰ ਦੇਣ, ਬਾਜ਼ਾਰ ਵਿੱਚ ਤਨਖਾਹ ਦੇਣ ਅਤੇ ਦੁਰਵਿਵਹਾਰ ਨੂੰ ਰੋਕਣ ਦੀ ਬਜਾਏ ਨਵੇਂ ਨਿਯਮਾਂ ਦੀ ਪਾਲਣਾ ਕਰਨ ਦੀ ਜ਼ਰੂਰਤ ਹੈ। ਆਪਣੇ ਪੱਤਰ ਵਿੱਚ ਹੈਲੀ ਨੇ ਸਰਕਾਰ ਨੂੰ ਪ੍ਰੋਗਰਾਮ ਅਧੀਨ ਭਰਤੀ ਕੀਤੇ ਗਏ ਕਰਮਚਾਰੀਆਂ ਦੀ ਮੌਜੂਦਾ ਸੰਖਿਆ ਨੂੰ ਬਰਕਰਾਰ ਰੱਖਣ, ਪ੍ਰਵਾਨਗੀ ਪ੍ਰਕਿਰਿਆ ਵਿੱਚ ਤੇਜ਼ੀ ਲਿਆਉਣ ਅਤੇ ਪਰਮਿਟ ਅਰਜ਼ੀਆਂ ਲਈ ਇੱਕ ਹਜ਼ਾਰ ਫੀਸ ਵਧਾਉਣ ਤੋਂ ਬਚਾਉਣ ਦੀ ਅਪੀਲ ਬਚਣ ਦੀ ਅਪੀਲ ਕੀਤੀ ਹੈ। ਪਰਮਿਟ ਅਰਜ਼ੀ ਦੀ ਇੱਕ ਹਜ਼ਾਰ ਫੀਸ ਨੂੰ ਵਧਾਉਣ ਤੋਂ ਬਚਣ ਦੀ ਅਪੀਲ ਕੀਤੀ ਹੈ, ਜੋ ਉਸਨੇ ਨੋਟ ਕੀਤਾ ਕਿ ਛੋਟੇ ਕਾਰੋਬਾਰੀਆਂ ਲਈ ਪਹਿਲਾਂ ਹੀ ਬੋਝ ਹੈ।
ਉਸ ਨੇ ਕੈਨੇਡਾ ਦੀ ਬੁਢਾਪਾ ਆਬਾਦੀ ਅਤੇ ਜਨਮ ਦਰ ਵੱਲ ਵੀ ਇਸ਼ਾਰਾ ਕੀਤਾ, ਜੋ ਲੰਮੇ ਸਮੇਂ ਤੋਂ ਵਪਾਰਕ ਸਮੂਹਾਂ ਲਈ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। ਹੈਲੀ ਨੇ ਰਾਇਲ ਬੈਂਕ ਆਫ ਕੈਨੇਡਾ the report ਦਾ ਹਵਾਲਾ ਦਿੰਦੇ ਹੋਏ ਕਿਹਾ, ਜਿਸ ਵਿੱਚ ਪਾਇਆ ਗਿਆ ਕਿ ਛਿਆਲੀ ਪ੍ਰਤੀਸ਼ਤ ਅਨੁਮਾਨਿਤ ਮਜ਼ਦੂਰਾਂ ਦੀ ਘਾਟ ਹੈ ਉਹ ਕਿੱਤਿਆਂ ਵਿੱਚ ਜਿਨ੍ਹਾਂ ਨੂੰ ਯੂਨੀਵਰਸਿਟੀ ਜਾਂ ਕਾਲਜਾਂ ਦੀ ਸਿੱਖਿਆ ਦੀ ਬਜਾਏ ਕਿੱਤਾ ਵਿਸ਼ੇਸ਼ ਜਾਂ ਨੌਕਰੀ ਸਿਖਲਾਈ ਦੀ ਲੋੜ ਹੁੰਦੀ ਹੈ। ਹੈਲੀ ਨੇ ਬਿਹਤਰ ਇਮੀਗ੍ਰੇਸ਼ਨ ਮਾਰਗ ਦੀ ਮੰਗ ਕੀਤੀ ਹੈ ਜੋ ਨਵੇਂ ਆਏ ਲੋਕਾਂ ਨੂੰ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਦਿੰਦੇ ਨੇ, ਇਸ ਗੱਲ ਤੇ ਜ਼ੋਰ ਦਿੰਦੇ ਹੋਏ ਨੌਕਰੀ ਦੀ ਪੇਸ਼ਕਸ਼ਾਂ ਨਾਲ ਜੁੜੀਆਂ ਇਮੀਗ੍ਰੇਸ਼ਨ ਸਟਰੀਮ ਮਾਲਕਾਂ ਅਤੇ ਕਰਮਚਾਰੀਆਂ ਦੋਵਾਂ ਲਈ ਵਧੀਆ ਨਤੀਜੇ ਦਿੰਦੀਆਂ ਨੇ। ਦੂਜੇ ਪਾਸੇ ਵਾਟਰਲੂ ਯੂਨੀਵਰਸਿਟੀ ਦੇ ਲੇਬਰ ਅਰਥਸ਼ਾਸਤਰੀ ਮਿਕਲ ਸਟੂਅਰਡ ਨੇ ਇੱਕ ਵੱਖਰਾ ਨਜ਼ਰੀਆ ਪੇਸ਼ ਕੀਤਾ। ਉਸਨੇ ਸਵੀਕਾਰ ਕੀਤਾ ਕਿ ਮਜ਼ਦੂਰਾਂ ਦੀ ਘਾਟ ਕਾਰੋਬਾਰੀਆਂ ਲਈ ਚੁਣੌਤੀਆਂ ਖੜ੍ਹੀਆਂ ਕਰ ਸਕਦੀਆਂ ਨੇ, ਪਰ ਦਲੀਲ ਦਿੱਤੀ ਗਈ ਹੈ ਕਿ ਉਹ ਉੱਚ ਮਜ਼ਦੂਰੀ ਅਤੇ ਉਤਪਾਦਕਤਾ ਨੂੰ ਵਧਾਉਣ ਵਾਲੀ ਤਕਨਾਲੋਜੀ ਵਿੱਚ ਨਿਵੇਸ਼ ਵਧਾ ਸਕਦੇ ਨੇ। ਤੇ ਉੱਥੇ ਸਟੂਅਰਡ ਨੇ ਸੁਝਾਅ ਵੀ ਦਿੱਤਾ ਹੈ ਕਿ ਮੁੱਦੇ ਨੂੰ ਆਰਥਿਕ ਸੰਕਟ ਦਾ ਰੂਪ ਵਿੱਚ ਬਣਾਉਣ ਅਤੇ ਸੱਚਮੁੱਚ ਆਰਥਿਕਤਾ ਵਿਕਾਸ, ਇਹ ਨੋਟ ਕਰਦੇ ਹੋਏ ਕਿ ਕਾਰੋਬਾਰੀਆਂ ਨੂੰ ਲਾਭ ਹੁੰਦਾ, ਇਹ ਜ਼ਰੂਰੀ ਤੌਰ ਤੇ ਵਿਆਪਕ ਅਰਥ ਵਿਵਸਥਾ ਦੇ ਸਰਬੋਤਮ ਹਿੱਤ ਵਿੱਚ ਨਹੀਂ ਹੋ ਸਕਦੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੇ, ਸੁਣਨੇ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।